ਦੋਸਤੋ, ਅੱਜ ਦੀ ਕਹਾਣੀ ਹੈ ਅਮਨਦੀਪ ਸਿੰਘ ਦੀ ਜਿਸ ਦਾ ਨਾਮ ਪੂਰੇ ਸ਼ਹਿਰ ਵਿੱਚ ਮਸ਼ਹੂਰ ਸੀ। ਨਗਦੀ ਤੇ ਬੈਂਕ ਬੈਲੈਂਸ ਦੀ ਕੋਈ ਗਿਣਤੀ ਨਹੀਂ ਸੀ। ਉਸ ਨੂੰ ਨਾ ਸਿਰਫ ਸਭ ਤੋਂ ਅਮੀਰ ਕਾਰੋਬਾਰੀਆਂ ਵਿੱਚੋਂ ਗਿਣਿਆ ਜਾਂਦਾ ਸੀ, ਸਗੋਂ ਉਸ ਦੀ ਉੱਚੀ ਆਵਾਜ਼ ਤੇ ਸਖਤ ਅਨੁਸ਼ਾਸਨ ਦੇ ਕਾਰਨ ਲੋਕ ਉਸ ਤੋਂ ਡਰਦੇ ਵੀ ਸਨ। ਹਾਲਾਂਕਿ ਉਸਨੇ ਆਪਣੇ ਪੁੱਤਰਾਂ ਦੇ ਨਾਮ ਤੇ ਕੁਝ ਜਾਇਦਾਦ ਟ੍ਰਾਂਸਫਰ ਕੀਤੀ ਸੀ ਤਾਂ ਜੋ ਆਮਦਨ ਕਰ ਬਚਾਇਆ ਜਾ ਸਕੇ, ਪਰ ਇਹ ਵੀ ਸੱਚ ਸੀ ਕਿ ਉਸਨੇ ਆਪਣੇ ਕੋਲ ਕਈ ਕਰੋੜਾਂ ਦੀ ਦੌਲਤ ਰੱਖੀ ਸੀ। ਅਮਨਦੀਪ ਸਿੰਘ ਦੇ ਤਿੰਨ ਪੁੱਤਰ ਸਨ। ਉਹਨਾਂ ਸਾਰਿਆਂ ਦੇ ਬੱਚੇ ਸਨ। ਸਮੇਂ ਦੇ ਨਾਲ ਪਰਿਵਾਰ ਵੱਡਾ ਹੁੰਦਾ ਗਿਆ, ਪੋਤੇ-ਪੋਤੀਆਂ ਵੀ ਵੱਡੇ ਹੋ ਗਏ ਸਨ। ਅਮਨਦੀਪ ਸਿੰਘ ਦੀ ਉਮਰ 75 ਸਾਲਾਂ ਦੀ ਹੋ ਗਈ ਸੀ। ਬਿਮਾਰੀਆਂ ਹੌਲੀ-ਹੌਲੀ ਉਹਨਾਂ ਦੇ ਸਰੀਰ ਨੂੰ ਕਮਜ਼ੋਰ ਕਰ ਰਹੀਆਂ ਸਨ। ਉਹਨਾਂ ਦਾ ਸਰੀਰ ਬਹੁਤ ਪਤਲਾ ਤੇ ਕਮਜ਼ੋਰ ਹੋ ਗਿਆ ਸੀ। ਇਸ ਉਮਰ ਵਿੱਚ ਉਹ ਕੰਮ ਕਰਨ ਤੋਂ ਅਸਮਰੱਥ ਸਨ। ਇਸ ਲਈ ਉਹਨਾਂ ਨੇ ਕਾਰੋਬਾਰ ਚਲਾਉਣ ਦੀ ਜ਼ਿੰਮੇਵਾਰੀ ਆਪਣੇ ਪੁੱਤਰਾਂ ਨੂੰ ਸੌਂਪ ਦਿੱਤੀ ਸੀ। ਉਹਨਾਂ ਦੇ ਪੁੱਤਰ ਕਾਰੋਬਾਰ ਸੰਭਾਲਦੇ ਸਨ, ਪਰ ਫੈਸਲੇ ਲੈਣ ਦਾ ਅੰਤਿਮ ਅਧਿਕਾਰ ਹਮੇਸ਼ਾ ਅਮਨਦੀਪ ਸਿੰਘ ਦੇ ਕੋਲ ਹੀ ਰਹਿੰਦਾ ਸੀ। ਘਰ ਰਹਿੰਦੇ ਹੋਏ ਉਹ ਅਕਸਰ ਜਾਂ ਤਾਂ ਆਰਾਮ ਕਰਦੇ ਸਨ ਜਾਂ ਥੋੜ੍ਹੀ ਜਿਹੀ ਸੈਰ ਕਰਦੇ ਸਨ। ਹਾਲਾਂਕਿ ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ, ਇਸ ਉਮਰ ਵਿੱਚ ਵੀ ਉਹਨਾਂ ਦੀ ਆਵਾਜ਼ ਬਹੁਤ ਉੱਚੀ ਸੀ। ਉਹ ਬਿਮਾਰੀਆਂ ਤੋਂ ਪੀੜਤ ਸਨ, ਪਰ ਅੱਜ ਤੱਕ ਉਹਨਾਂ ਨੇ ਆਪਣੀ ਜਾਇਦਾਦ ਵੰਡੀ ਨਹੀਂ ਸੀ। ਅਮਨਦੀਪ ਸਿੰਘ ਦੀ ਪਤਨੀ ਨਸੀਬ ਕੌਰ ਨੇ ਘਰ ਦੇ ਹਾਲਾਤ ਦੇਖੇ ਤੇ ਸਮਝੇ ਸਨ। ਉਸਨੇ ਆਪਣੇ ਪਤੀ ਨੂੰ ਕਈ ਵਾਰ ਬੇਨਤੀ ਵੀ ਕੀਤੀ ਸੀ ਕਿ ਜਾਇਦਾਦ ਸਮੇਂ ਸਿਰ ਵੰਡ ਦਿੱਤੀ ਜਾਵੇ ਤਾਂ ਬਿਹਤਰ ਹੋਵੇਗਾ, ਕਿਤੇ ਉਸ ਦੀ ਮੌਤ ਤੋਂ ਬਾਅਦ ਪੁੱਤਰਾਂ ਵਿੱਚ ਦੌਲਤ ਨੂੰ ਲੈ ਕੇ ਲੜਾਈ ਨਾ ਹੋ ਜਾਵੇ। ਪਰ ਅਮਨਦੀਪ ਸਿੰਘ ਹਮੇਸ਼ਾ ਉਸ ਦੀ ਬੇਨਤੀ ਨੂੰ ਟਾਲਦਾ ਰਹਿੰਦਾ ਸੀ। ਇਸ ਪਿੱਛੇ ਵੀ ਇੱਕ ਕਾਰਨ ਸੀ। ਉਸ ਦੇ ਤਿੰਨ ਪੁੱਤਰਾਂ ਨੇ ਉਸ ਦਾ ਕਾਰੋਬਾਰ ਸੰਭਾਲਿਆ ਸੀ। ਜੇ ਉਸਨੇ ਜਾਇਦਾਦ ਵੰਡ ਦਿੱਤੀ ਹੁੰਦੀ ਤਾਂ ਉਸਦੇ ਪੁੱਤਰ ਇੱਕ ਦੂਜੇ ਦਾ ਮੂੰਹ ਵੀ ਨਾ ਦੇਖਦੇ, ਇਕੱਠੇ ਕਾਰੋਬਾਰ ਚਲਾਉਣ ਦੀ ਤਾਂ ਗੱਲ ਛੱਡ ਹੀ ਦਿੱਤੀ ਸੀ। ਇਹ ਸੋਚ ਕੇ ਉਸਨੇ ਜਾਇਦਾਦ ਦੀ ਵੰਡ ਬਾਰੇ ਕੋਈ ਫੈਸਲਾ ਨਹੀਂ ਲਿਆ ਸੀ। ਜਦੋਂ ਵੀ ਬੱਚੇ ਵੰਡ ਬਾਰੇ ਗੱਲ ਕਰਦੇ, ਅਮਨਦੀਪ ਸਿੰਘ ਗੁੱਸੇ ਵਿੱਚ ਆ ਜਾਂਦਾ, ਉਹਨਾਂ ਨੂੰ ਸਖਤ ਆਵਾਜ਼ ਵਿੱਚ ਝਿੜਕਦਾ। ਪੁੱਤਰ ਉੱਥੇ ਹੀ ਚੁੱਪ ਹੋ ਜਾਂਦੇ, ਪਰ ਆਪਣੀ ਪਿੱਠ ਪਿੱਛੇ ਤਿੰਨੋਂ ਪੁੱਤਰ ਆਪਣੇ ਪਿਤਾ ਨੂੰ ਕੋਸਦੇ ਰਹਿੰਦੇ ਸਨ ਕਿ ਪਿਤਾ ਆਪਣੀ ਮੌਤ ਤੋਂ ਬਾਅਦ ਇਹ ਸਾਰੀ ਦੌਲਤ ਆਪਣੇ ਨਾਲ ਲੈ ਜਾਵੇਗਾ। ਚੰਗਾ ਹੈ ਜੇ ਅਸੀਂ ਜਿਉਂਦੇ ਜੀ ਵੰਡ ਲਈਏ, ਨਹੀਂ ਤਾਂ ਆਪਸ ਵਿੱਚ ਲੜਾਈ ਹੋਣੀ ਹੈ। 2 ਸਾਲ ਬੀਤ ਗਏ ਤੇ ਅਜੇ ਅਮਨਦੀਪ ਸਿੰਘ ਹੋਰ ਵੀ ਬਿਮਾਰ ਰਹਿਣ ਲੱਗਿਆ ਸੀ। ਉਸ ਦਾ ਸਰੀਰ ਹਾਰ ਮੰਨਣ ਲੱਗਿਆ ਸੀ। ਇੱਕ ਦਿਨ ਆਇਆ ਜਦੋਂ ਉਹ ਬਿਸਤਰੇ ਤੱਕ ਸੀਮਿਤ ਸੀ। ਅਮਨਦੀਪ ਸਿੰਘ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਰੱਬ ਹੀ ਜਾਣਦਾ ਹੈ ਉਸ ਨੂੰ ਕਿੰਨੀ ਵਾਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਕਿੰਨੀ ਵਾਰ ਉਹ ਘਰ ਵਾਪਸ ਆਇਆ। ਅਮਨਦੀਪ ਸਿੰਘ ਬਿਸਤਰੇ ਤੇ ਪਿਆ ਹੋਣ ਕਰਕੇ ਸਿਰਫ ਉਸ ਨੂੰ ਇੱਕ ਪਛਤਾਵਾ ਸੀ। ਅੰਤ ਵਿੱਚ ਉਹ ਦਿਨ ਵੀ ਆਇਆ ਜਦੋਂ ਉਸ ਦੀ ਮੌਤ ਨੇ ਉਸ ਦੇ ਮਜ਼ਬੂਤ ਇਰਾਦੇ ਨੂੰ ਚੁਣੌਤੀ ਦਿੱਤੀ ਤੇ ਉਹ ਹਮੇਸ਼ਾ ਹਮੇਸ਼ਾ ਲਈ ਮੌਤ ਦੀ ਨੀਂਦ ਸੌਂ ਗਿਆ। ਉਸ ਦੀ ਪਤਨੀ ਨਸੀਬ ਕੌਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਜਦੋਂ ਅਮਨਦੀਪ ਸਿੰਘ ਨੇ ਰਾਤ 8 ਵਜੇ ਆਖਰੀ ਸਾਹ ਲਿਆ ਤਾਂ ਉਸ ਦੀ ਪਤਨੀ ਨਸੀਬ ਕੌਰ ਉਸ ਸਮੇਂ ਉਸ ਦੇ ਨਾਲ ਸੀ। ਉਸ ਦੀ ਮ੍ਰਿਤਕ ਦੇਹ ਰਾਤ ਨੂੰ ਘਰ ਲਿਆਂਦੀ ਗਈ। ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹਾ ਭੇਜਿਆ ਗਿਆ ਕਿ ਅੰਤਿਮ ਸੰਸਕਾਰ ਅਗਲੇ ਦਿਨ ਸਵੇਰੇ 11 ਵਜੇ ਕੀਤਾ ਜਾਵੇਗਾ। ਅਮਨਦੀਪ ਸਿੰਘ ਦੇ ਦੋਵੇਂ ਪੁੱਤਰ ਉਸ ਸਮੇਂ ਘਰ ਵਿੱਚ ਸਨ, ਜਦੋਂ ਕਿ ਤੀਜਾ ਪੁੱਤਰ ਕਾਰੋਬਾਰ ਲਈ ਕਿਸੇ ਹੋਰ ਸ਼ਹਿਰ ਲਈ ਗਿਆ ਹੋਇਆ ਸੀ। ਜਿਵੇਂ ਹੀ ਉਸ ਨੂੰ ਆਪਣੇ ਪਿਤਾ ਦੀ ਮੌਤ ਦੀ ਖ਼ਬਰ ਮਿਲੀ, ਉਸਨੇ ਕਿਹਾ ਕਿ ਅੰਤਿਮ ਸੰਸਕਾਰ ਉਸ ਦੇ ਵਾਪਸ ਆਉਣ ਤੋਂ ਬਾਅਦ ਹੀ ਕੀਤਾ ਜਾਣਾ ਚਾਹੀਦਾ ਹੈ। ਅਗਲੇ ਦਿਨ ਉਸਨੇ ਸਵੇਰੇ ਜਲਦੀ ਫਲਾਈਟ ਫੜੀ ਤੇ ਸਵੇਰੇ ਦੇ 10 ਕੁ ਵਜੇ ਘਰ ਪਹੁੰਚ ਗਿਆ। ਅਮਨਦੀਪ ਦਾ ਵੱਡਾ ਬੰਗਲਾ ਚੁੱਪ ਨਾਲ ਭਰਿਆ ਹੋਇਆ ਸੀ, ਪਰ ਉਸਦੇ ਜਾਣ ਦਾ ਦੁੱਖ ਹਰ ਚਿਹਰੇ 'ਤੇ ਦਿਖਾਈ ਦੇ ਰਿਹਾ ਸੀ, ਘੱਟੋ-ਘੱਟ ਦਿਖਾਵੇ ਲਈ। ਪਰ ਇਹ ਦੁੱਖ ਹਕੀਕਤ ਤੋਂ ਬਹੁਤ ਦੂਰ ਸੀ। ਹਰ ਅੱਖ ਵਿੱਚ ਹੰਝੂ ਸਨ, ਪਰ ਉਹਨਾਂ ਹੰਝੂਆਂ ਵਿੱਚ ਪਿਤਾ ਪ੍ਰਤੀ ਸਤਿਕਾਰ ਘੱਟ ਤੇ ਦੌਲਤ ਦਾ ਲਾਲਚ ਜ਼ਿਆਦਾ ਸੀ। ਅਮਨਦੀਪ ਸਿੰਘ ਦੀ ਅੰਤਿਮ ਯਾਤਰਾ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਘਰ ਵਿੱਚ ਚਿੱਟੀਆਂ ਚਾਦਰਾਂ ਵਿਛੀਆਂ ਹੋਈਆਂ ਸਨ। ਰਿਸ਼ਤੇਦਾਰ ਆਉਣ-ਜਾਣ ਲੱਗ ਪਏ ਸਨ। ਸੋਨੂ ਤੇ ਹੈਪੀ ਆਪਣੇ ਪਿਤਾ ਦੀ ਮ੍ਰਿਤਕ ਦੇਹ ਕੋਲ ਬੈਠੇ ਸਨ। ਹੰਝੂ ਬਹਾਉਂਦੇ ਹੋਏ ਆਪਣੇ ਤੀਜੇ ਭਰਾ ਜਸਵੀਰ ਨੂੰ ਕਹਿ ਰਹੇ ਸੀ, "ਪਿਤਾ ਜੀ ਦੀ ਆਖਰੀ ਝਲਕ ਪਾਓ, ਉਸ ਤੋਂ ਬਾਅਦ ਤੁਸੀਂ ਕਦੇ ਪਿਤਾ ਜੀ ਨੂੰ ਦੇਖ ਨਹੀਂ ਪਾਓਗੇ।" ਇਹ ਕਹਿ ਕੇ ਉਹ ਬਹੁਤ ਰੋਣ ਲੱਗ ਪਏ। ਫਿਰ ਜਸਵੀਰ ਨੇ ਆਪਣੇ ਪਿਤਾ ਜੀ ਦੀ ਮ੍ਰਿਤਕ ਦੇਹ ਨੂੰ ਇੱਕ ਨਜ਼ਰ ਮਾਰਦੇ ਹੋਏ ਬੇਸ਼ਰਮੀ ਨਾਲ ਕਿਹਾ, "ਭਰਾ, ਤੁਹਾਨੂੰ ਇੱਕ ਝਲਕ ਮਿਲ ਗਈ ਹੈ। ਹੁਣ ਸਾਡੀ ਜਾਇਦਾਦ ਦੇ ਕਾਗਜ਼ ਵੇਖੀਏ। ਮੈਂ ਜਾਣਨਾ ਚਾਹੁੰਦਾ ਹਾਂ ਕਿ ਪਿਤਾ ਜੀ ਦੀ ਜਾਇਦਾਦ ਵਿੱਚ ਮੇਰਾ ਕੀ ਹਿੱਸਾ ਹੈ।" ਸੋਨੂ ਤੇ ਹੈਪੀ ਵੀ ਇੱਕ ਪਲ ਲਈ ਚੁੱਪ ਹੋ ਗਏ। ਫਿਰ ਸੋਨੂ ਨੇ ਕਿਹਾ, "ਜਸਵੀਰ, ਅਜਿਹੀਆਂ ਗੱਲਾਂ ਦਾ ਸਮਾਂ ਨਹੀਂ ਹੈ। ਪਹਿਲਾਂ ਪਿਤਾ ਜੀ ਦਾ ਅੰਤਿਮ ਸੰਸਕਾਰ ਕਰੀਏ, ਫਿਰ ਅਸੀਂ ਆਰਾਮ ਨਾਲ ਬੈਠ ਕੇ ਸਭ ਕੁਝ ਵਿਚਾਰ ਕਰ ਲਵਾਂਗੇ। ਆਖਿਰਕਾਰ ਅਸੀਂ ਭਰਾ ਹਾਂ, ਅਸੀਂ ਇਕੱਠੇ ਫੈਸਲਾ ਕਰਾਂਗੇ। ਅਸੀਂ ਆਰਾਮ ਨਾਲ ਬੈਠ ਕੇ ਬਸ ਸਭ ਕੁਝ ਵੰਡ ਲਵਾਂਗੇ। ਅਸੀਂ ਕਿੱਥੇ ਭੱਜ ਰਹੇ ਹਾਂ?" ਜਦੋਂ ਸੋਨੂ ਨੇ ਇਹ ਕਿਹਾ ਤਾਂ ਹੈਪੀ ਵੀ ਸਹਿਮਤ ਹੋ ਗਿਆ। "ਹਾਂ, ਵੰਡ ਸਾਰਿਆਂ ਦੀ ਸਹਿਮਤੀ ਨਾਲ ਹੋਵੇਗੀ।" ਪਰ ਜਸਵੀਰ ਸਹਿਮਤ ਨਹੀਂ ਹੋਇਆ। ਉਸਨੇ ਗੁੱਸੇ ਨਾਲ ਕਿਹਾ, "ਹੁਣ ਤੁਸੀਂ ਪਿਤਾ ਜੀ ਦੇ ਸੰਸਕਾਰ ਬਾਰੇ ਸੋਚ ਰਹੇ ਹੋ। ਜਦੋਂ ਉਹ ਬਿਮਾਰ ਸਨ ਤਾਂ ਤੁਸੀਂ ਸਿਰਫ਼ ਉਹਨਾਂ ਦੇ ਚਲੇ ਜਾਣ 'ਤੇ ਸਾਡੇ ਜੇਬਾਂ ਭਰਨ ਦੀ ਉਡੀਕ ਕਰ ਰਹੇ ਸੀ। ਮੈਂ ਤੁਹਾਡੇ ਤੇ ਸੋਨੂ ਦੇ ਅਸਲ ਇਰਾਦਿਆਂ ਨੂੰ ਜਾਣਦਾ ਹਾਂ।" ਇਹ ਸੁਣ ਕੇ ਬਾਕੀ ਦੋਵੇਂ ਭਰਾ ਉਸ ਵੱਲ ਨਫ਼ਰਤ ਨਾਲ ਦੇਖਣ ਲੱਗ ਪਏ, ਪਰ ਆਲੇ-ਦੁਆਲੇ ਇਕੱਠੇ ਹੋਏ ਲੋਕਾਂ ਨੂੰ ਸੋਚ ਕੇ ਉਹਨਾਂ ਨੇ ਕੁਝ ਨਾ ਕਹਿਣਾ ਬਿਹਤਰ ਸਮਝਿਆ। ਫਿਰ ਜਸਵੀਰ ਨੇ ਕਿਹਾ, "ਐਨੀ ਜਲਦੀ ਕਰਨ ਦੀ ਲੋੜ ਨਹੀਂ ਹੈ। ਅੰਤਿਮ ਸੰਸਕਾਰ ਕੁਝ ਸਮੇਂ ਬਾਅਦ ਕੀਤਾ ਜਾਣਾ ਚਾਹੀਦਾ ਹੈ ਕਿ ਲਾਸ਼ ਸੜਨ ਵਾਲੀ ਹੈ। ਮੈਂ ਚਾਹੁੰਦਾ ਹਾਂ ਕਿ ਸਭ ਕੁਝ ਹੁਣੇ ਹੀ ਤੈਅ ਹੋ ਜਾਵੇ। ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿ ਮੇਰੇ ਹਿੱਸੇ ਵਿੱਚ ਕਿੰਨੀ ਦੌਲਤ ਆਵੇਗੀ।
ਫਿਰ ਸੋਨੂ ਨੇ ਕਿਹਾ, ਇਸ ਵਿੱਚ ਦੱਸਣ ਵਾਲੀ ਕੀ ਗੱਲ ਹੈ? ਅਸੀਂ ਤਿੰਨ ਭਰਾ ਹਾਂ, ਇਸ ਲਈ ਸਾਡੇ ਕੋਲ ਜਾਇਦਾਦ ਦੇ ਤਿੰਨ ਬਰਾਬਰ ਹਿੱਸੇ ਹੋਣਗੇ। ਇਹ ਸੁਣ ਕੇ ਜਸਵੀਰ ਨੂੰ ਗੁੱਸਾ ਆ ਗਿਆ। ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਖੈਰ, ਮੈਂ ਇੱਥੇ ਕਾਰੋਬਾਰ ਦਾ ਸਾਰਾ ਕੰਮ ਕਰਦਾ ਹਾਂ। ਮੈਂ ਹਮੇਸ਼ਾ ਟੂਰ 'ਤੇ ਰਹਿੰਦਾ ਹਾਂ, ਕਦੇ ਇੱਕ ਸ਼ਹਿਰ ਤੇ ਕਦੇ ਦੂਜੇ ਸ਼ਹਿਰ। ਤੁਸੀਂ ਦੋਵੇਂ ਕੀ ਕਰਦੇ ਹੋ? ਤੁਸੀਂ ਕੁਰਸੀ 'ਤੇ ਬੈਠ ਕੇ ਆਰਾਮ ਕਰੋ, ਸਿਰਫ਼ ਕਿਤਾਬਾਂ ਕਾਲੀਆਂ ਕਰੋ, ਜਸਵੀਰ ਨੇ ਖਿਝ ਕੇ ਕਿਹਾ। ਆਪਣੇ ਛੋਟੇ ਭਰਾ ਦੀ ਇਹ ਗੱਲ ਸੁਣ ਕੇ ਸੋਨੂ ਵੀ ਗੁੱਸੇ ਵਿੱਚ ਆ ਗਿਆ ਤੇ ਕਿਹਾ, ਬਿਲਕੁਲ ਨਹੀਂ, ਮੈਂ ਵੱਖ-ਵੱਖ ਟੈਕਸਾਂ ਨੂੰ ਧਿਆਨ ਨਾਲ ਦੇਖਦਾ ਹਾਂ। ਮੈਂ ਜਾਣਦਾ ਹਾਂ ਕਿ ਆਮਦਨ ਕਰ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਤੇ ਜੇ ਮੈਂ ਇਸ ਸਭ ਦਾ ਧਿਆਨ ਨਹੀਂ ਰੱਖਦਾ ਤਾਂ ਸਾਰੀ ਆਮਦਨ ਉਸੇ ਵਿੱਚ ਖਰਚ ਹੋ ਜਾਵੇਗੀ। ਮੇਰਾ ਕੰਮ ਸਭ ਤੋਂ ਔਖਾ ਕੰਮ ਹੈ, ਇਸ ਅਨੁਸਾਰ ਮੈਨੂੰ ਹੋਰ ਦੌਲਤ ਮਿਲਣੀ ਚਾਹੀਦੀ ਹੈ। ਇਹ ਸੁਣ ਕੇ ਹੈਪੀ ਵੀ ਅੰਦਰ ਆ ਗਿਆ ਤੇ ਕਿਹਾ, ਠੀਕ ਹੈ, ਜੇ ਮੈਂ ਫੈਕਟਰੀ ਦੀ ਸੰਭਾਲ ਨਾ ਕੀਤੀ ਹੁੰਦੀ ਤਾਂ ਕੀ ਤੁਸੀਂ ਲੋਕ ਕਾਰੋਬਾਰ ਤੋਂ ਇੰਨੀ ਦੌਲਤ ਕਮਾ ਲੈਂਦੇ? ਇਸ ਅਨੁਸਾਰ ਮੈਨੂੰ ਸਭ ਤੋਂ ਵੱਡਾ ਹਿੱਸਾ ਮਿਲਣਾ ਚਾਹੀਦਾ ਹੈ। ਹੁਣ ਤਿੰਨਾਂ ਨੇ ਐਲਾਨ ਕੀਤਾ ਕਿ ਪਹਿਲਾਂ ਜਾਇਦਾਦ ਵੰਡੀ ਜਾਵੇਗੀ, ਉਸ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ। ਬੰਗਲੇ ਵਿੱਚ ਬਹੁਤ ਹੰਗਾਮਾ ਹੋਇਆ। ਰਿਸ਼ਤੇਦਾਰ ਤੇ ਜਾਣ-ਪਛਾਣ ਵਾਲੇ ਸਾਰੇ ਖੜ੍ਹੇ ਸਨ। ਹਰ ਕੋਈ ਇਸ ਤਮਾਸ਼ੇ ਦਾ ਗਵਾਹ ਸੀ। ਨਸੀਬ ਕੌਰ ਆਪਣੇ ਪਤੀ ਦੀ ਮ੍ਰਿਤਕ ਦੇਹ ਕੋਲ ਉਦਾਸ ਬੈਠੀ ਸੀ। ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਉਸ ਦਾ ਵੱਡਾ ਭਰਾ ਆਪਣੇ ਆਪ ਨੂੰ ਕਾਬੂ ਨਹੀਂ ਕਰ ਸਕਿਆ। ਉਸ ਨੇ ਆਪਣੀ ਆਵਾਜ਼ ਉੱਚੀ ਕੀਤੀ, ਓਏ ਬੇਕਾਰ ਲੋਕੋ, ਘੱਟੋ-ਘੱਟ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਤਾਂ ਕਰੋ। ਪਿਤਾ ਦੀ ਲਾਸ਼ ਉੱਥੇ ਪਈ ਹੈ ਤੇ ਤੁਸੀਂ ਦੌਲਤ ਬਾਰੇ ਵੰਡਣ ਬਾਰੇ ਚਿੰਤਿਤ ਹੋ। ਹਰ ਕੋਈ ਜਾਇਦਾਦ ਵਿੱਚ ਆਪਣਾ ਹਿੱਸਾ ਚਾਹੁੰਦਾ ਹੈ। ਕੋਈ ਵੀ ਤੁਹਾਡੇ ਪਿਤਾ ਦੀ ਮ੍ਰਿਤਕ ਸਰੀਰ ਦੇ ਅੰਤਿਮ ਸੰਸਕਾਰ ਬਾਰੇ ਸੋਚ ਨਹੀਂ ਰਿਹਾ। ਇਹ ਲੜਾਈ ਖਤਮ ਹੁੰਦੀ ਨਹੀਂ ਜਾਪਦੀ। ਪਰ ਕੀ ਕਿਸੇ ਨੇ ਸੋਚਿਆ ਹੈ, ਤੁਹਾਡੀ ਇਸ ਲੜਾਈ ਕਾਰਨ ਤੁਹਾਡੀ ਮਾਂ 'ਤੇ ਕੀ ਗੁਜ਼ਰ ਰਹੀ ਹੈ? ਕੀ ਕਿਸੇ ਨੇ ਉਸ ਦੀ ਇੱਛਾ ਜਾਣਨ ਦੀ ਕੋਸ਼ਿਸ਼ ਕੀਤੀ ਹੈ? ਉਹ ਕੀ ਚਾਹੁੰਦੀ ਹੈ? ਫਿਰ ਹੈਪੀ ਨੇ ਕਿਹਾ, ਓ ਚਾਚਾ, ਇਸ ਬਾਰੇ ਮਾਂ ਨੂੰ ਕਿਉਂ ਪੁੱਛੋ? ਉਸ ਦਾ ਕੀ ਕਹਿਣਾ ਹੈ? ਉਹ ਸਾਡੀ ਗੱਲ ਮੰਨ ਲਵੇਗੀ ਤੇ ਅੰਤਿਮ ਸੰਸਕਾਰ ਅੱਜ ਜਾਂ ਕੱਲ੍ਹ ਹੋ ਜਾਵੇਗਾ। ਪਹਿਲਾਂ ਸਾਨੂੰ ਕਿਸੇ ਫੈਸਲੇ 'ਤੇ ਪਹੁੰਚਣ ਦਿਓ। ਪਰ ਪੁੱਤਰ, ਸਭ ਤੋਂ ਜ਼ਰੂਰੀ ਕੰਮ ਪਹਿਲਾਂ ਕੀਤਾ ਜਾਣਾ ਚਾਹੀਦਾ ਹੈ। ਪੁੱਤਰਾਂ ਦਾ ਫਰਜ਼ ਹੈ ਕਿ ਉਹ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਰਸਮਾਂ ਅਨੁਸਾਰ ਕਰਨ। ਪਹਿਲਾਂ ਆਪਣਾ ਫਰਜ਼ ਨਿਭਾਓ, ਫਿਰ ਆਪਣੇ ਹੱਕਾਂ ਲਈ ਲੜੋ। ਆਪਣੇ ਚਾਚੇ ਦੀ ਇਹ ਗੱਲ ਸੁਣ ਕੇ ਜਸਵੀਰ ਨੇ ਉੱਚੀ ਆਵਾਜ਼ ਵਿੱਚ ਕਿਹਾ, ਸਾਰੇ ਧਿਆਨ ਨਾਲ ਸੁਣੋ, ਜਾਇਦਾਦ ਅੱਜ ਵੰਡੀ ਜਾਵੇਗੀ ਤੇ ਹੁਣ ਅੰਤਿਮ ਸੰਸਕਾਰ ਬਾਅਦ ਵਿੱਚ ਕੀਤਾ ਜਾਵੇਗਾ, ਤਾਂ ਕੌਣ ਜਾਣਦਾ ਹੈ ਕਿ ਕਿਸ ਦਾ ਮਨ ਕਿੱਥੇ ਜਾਵੇਗਾ। ਮੈਂ ਚਾਹੁੰਦਾ ਹਾਂ ਕਿ ਜਾਇਦਾਦ ਮੇਰੀ ਇੱਛਾ ਅਨੁਸਾਰ ਵੰਡੀ ਜਾਵੇ ਤੇ ਮੈਂ ਉਹ ਵੰਡ ਕਰਾਂਗਾ। ਜਸਵੀਰ ਦੀਆਂ ਗੱਲਾਂ ਸੁਣ ਕੇ ਘਰ ਵਿੱਚ ਹੰਗਾਮਾ ਹੋ ਗਿਆ। ਇਸ ਦੌਰਾਨ ਕਿਸੇ ਨੇ ਧਿਆਨ ਨਹੀਂ ਦਿੱਤਾ ਕਿ ਨਸੀਬ ਕੌਰ ਕਦੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਥੇ ਉਸਨੇ ਆਪਣੇ ਭਰਾ ਗੁਰਮੀਤ ਸਿੰਘ ਨੂੰ ਬੁਲਾਇਆ ਤੇ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਮਾਮਲਾ ਇੰਨਾ ਵੱਧ ਗਿਆ ਕਿ ਹੁਣ ਤਿੰਨੇ ਪੁੱਤਰ ਮੌਤ ਤੱਕ ਲੜਨ ਲਈ ਤਿਆਰ ਸਨ। ਤਿੰਨੋਂ ਭਰਾਵਾਂ ਨੇ ਆਪਣੇ-ਆਪਣੇ ਵਕੀਲਾਂ ਨੂੰ ਬੁਲਾਇਆ ਤੇ ਸਵਰਗੀ ਅਮਨਦੀਪ ਸਿੰਘ ਜੀ ਦਾ ਘਰ ਕੁਸ਼ਤੀ ਦਾ ਮੈਦਾਨ ਬਣ ਗਿਆ। ਇਸ ਦੌਰਾਨ ਕਿਸੇ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਮਾਂ ਕਿੱਥੇ ਹੈ, ਉਹ ਕਿਸ ਹਾਲਤ ਵਿੱਚ ਹੈ ਤੇ ਉਹ ਕੀ ਚਾਹੁੰਦੀ ਹੈ। ਲਾਸ਼ ਨੂੰ ਸ਼ਮਸ਼ਾਨ ਘਾਟ ਲੈ ਜਾਣ ਵਿੱਚ ਦੇਰੀ ਦੇਖ ਕੇ ਉੱਥੇ ਇਕੱਠੇ ਹੋਏ ਉਸਦੇ ਕੁਝ ਰਿਸ਼ਤੇਦਾਰ ਚਿੰਤਤ ਹੋ ਗਏ। ਉਹਨਾਂ ਨੇ ਕਈ ਵਾਰ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਪਰ ਪੁੱਤਰ ਅਤੇ ਨੂੰਹਾਂ ਅਜੇ ਵੀ ਇੱਕ ਦੂਜੇ ਨਾਲ ਉਲਝੇ ਹੋਏ ਸਨ। ਵੰਡ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਸੀ। ਕੁਝ ਹੀ ਦੇਰ ਵਿੱਚ ਸ਼ਾਮ ਹੋ ਗਈ। ਅਮਨਦੀਪ ਸਿੰਘ ਦੀ ਲਾਸ਼ ਅਜੇ ਵੀ ਚੁੱਕਣ ਦੀ ਉਡੀਕ ਕਰ ਰਹੀ ਸੀ। ਉਸੇ ਵੇਲੇ ਇੱਕ ਕਾਰ ਉਸਦੇ ਘਰ ਦੇ ਬਾਹਰ ਆ ਕੇ ਰੁਕੀ। ਕੁਝ ਲੋਕ ਅਮਨਦੀਪ ਸਿੰਘ ਜੀ ਦੀ ਲਾਸ਼ ਚੁੱਕਣ ਲੱਗ ਪਏ। ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ। "ਓਏ, ਤੁਸੀਂ ਲੋਕ ਕੌਣ ਹੋ ਤੇ ਪਿਤਾ ਜੀ ਦੀ ਲਾਸ਼ ਕਿੱਥੇ ਲੈ ਕੇ ਜਾ ਰਹੇ ਹੋ?" ਜਸਵੀਰ ਨੇ ਕਿਹਾ। ਉਸੇ ਵੇਲੇ ਗੁਰਮੀਤ ਜੀ ਆਪਣੀ ਭੈਣ ਦੇ ਕਮਰੇ ਵਿੱਚੋਂ ਬਾਹਰ ਆਏ ਤੇ ਕਿਹਾ, "ਸਾਵਧਾਨ ਰਹੋ, ਉਹਨਾਂ ਨੂੰ ਕੋਈ ਨਹੀਂ ਰੋਕੇਗਾ। ਉਹ ਸਰਕਾਰੀ ਹਸਪਤਾਲ ਦੇ ਕਰਮਚਾਰੀ ਹਨ। ਤੁਹਾਡੀ ਮਾਂ ਨੇ ਉਹਨਾਂ ਨੂੰ ਬੁਲਾਇਆ ਹੈ।" ਇਹ ਸੁਣ ਕੇ ਤਿੰਨੇ ਭਰਾਵਾਂ ਨੇ ਹੈਰਾਨੀ ਨਾਲ ਆਪਣੇ ਮਾਮੇ ਵੱਲ ਵੇਖਿਆ। ਗੁਰਮੀਤ ਸਿੰਘ ਨੇ ਕਿਹਾ, "ਇਸ ਵਿੱਚ ਹੈਰਾਨੀ ਵਾਲੀ ਕੀ ਗੱਲ ਹੈ? ਤੁਸੀਂ ਲੋਕਾਂ ਨੇ ਆਪਣਾ ਫਰਜ਼ ਨਹੀਂ ਸਮਝਿਆ। ਇਸ ਲਈ ਤੁਹਾਡੀ ਮਾਂ ਨੇ ਆਪਣੇ ਪਤੀ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਨੂੰ ਦਾਨ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਅੰਤਿਮ ਸੰਸਕਾਰ ਤੁਹਾਡੇ ਵਰਗੇ ਨਿਕੰਮੇ ਬੱਚਿਆਂ ਦੁਆਰਾ ਕੀਤਾ ਜਾਵੇ। ਇਸ ਲਈ ਜਿਸ ਦੌਲਤ ਲਈ ਤੁਸੀਂ ਲੋਕਾਂ ਨੇ ਆਪਣੀ ਆਤਮਾ ਵੇਚ ਦਿੱਤੀ, ਉਸ ਦੌਲਤ ਬਾਰੇ ਵੀ ਤੁਹਾਡੀ ਮਾਂ ਨੇ ਫੈਸਲਾ ਕੀਤਾ ਹੈ।" ਇਹ ਸੁਣ ਕੇ ਤਿੰਨੇ ਭਰਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤਿੰਨੋਂ ਤੁਰੰਤ ਆਪਣੀਆਂ ਪਤਨੀਆਂ ਨਾਲ ਆਪਣੀ ਮਾਂ ਦੇ ਕਮਰੇ ਵੱਲ ਭੱਜੇ। "ਮਾਂ ਇਹ ਕਿਵੇਂ ਕਰ ਸਕਦੀ ਹੈ? ਤੂੰ ਸਾਨੂੰ ਬਿਨਾਂ ਪੁੱਛੇ ਸਾਡੇ ਪਿਤਾ ਦੀ ਮ੍ਰਿਤਕ ਦੇਹ ਹਸਪਤਾਲ ਨੂੰ ਦਾਨ ਕਰਨ ਦਾ ਫੈਸਲਾ ਕਿਵੇਂ ਕੀਤਾ?" ਸੋਨੂ ਨੇ ਗੁੱਸੇ ਨਾਲ ਕਿਹਾ। ਤਾਂ ਜਸਵੀਰ ਵੀ ਗੁੱਸੇ ਵਿੱਚ ਆ ਗਿਆ ਤੇ ਕਿਹਾ, "ਤੇ ਤੁਸੀਂ ਉਸ ਸਾਰੀ ਦੌਲਤ ਬਾਰੇ ਫੈਸਲਾ ਲਿਆ? ਸਾਨੂੰ ਵੀ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ?" ਜੋ ਚੀਕਦਾ ਰਿਹਾ। ਜਦੋਂ ਉਸਦੀ ਮਾਂ ਬਿਨਾਂ ਪਲਕਾਂ ਝਪਕਾਏ ਛੱਤ ਵੱਲ ਵੇਖਦੀ ਰਹੀ। ਵੱਡੇ ਪੁੱਤਰ ਸੋਨੂ ਨੂੰ ਸ਼ੱਕ ਹੋਇਆ। ਹੈਰਾਨੀ ਨਾਲ ਆਪਣੀ ਮਾਂ ਵੱਲ ਵੇਖਦਿਆਂ ਜਿਵੇਂ ਹੀ ਉਸਨੇ ਆਪਣੀ ਮਾਂ ਦੇ ਨੇੜੇ ਜਾ ਕੇ ਉਸਨੂੰ ਹਿਲਾਇਆ, ਉਸਦੀ ਗਰਦਨ ਇੱਕ ਪਾਸੇ ਹੋ ਗਈ। ਨਸੀਬ ਕੌਰ ਵੀ ਇਸ ਜ਼ਾਲਮ ਦੁਨੀਆ ਨੂੰ ਹਮੇਸ਼ਾ ਲਈ ਛੱਡ ਗਈ। ਇਹ ਦੇਖ ਕੇ ਤਿੰਨੇ ਪੁੱਤਰ ਅਤੇ ਨੂੰਹਾਂ ਹੈਰਾਨ ਰਹਿ ਗਏ। ਕਮਰੇ ਵਿੱਚ ਚੁੱਪ ਛਾ ਗਈ। ਤਿੰਨੋਂ ਪੁੱਤਰਾਂ ਤੇ ਨੂੰਹਾਂ ਦੇ ਚਿਹਰੇ ਫਿੱਕੇ ਪੈ ਗਏ। ਉਸੇ ਸਮੇਂ ਸੋਨੂ ਦੀ ਨਜ਼ਰ ਉਸਦੀ ਮਾਂ ਦੇ ਕੋਲ ਰੱਖੀ ਇੱਕ ਕਾਗਜ਼ 'ਤੇ ਪਈ, ਜਿਸ 'ਤੇ ਨਸੀਬ ਕੌਰ ਨੇ ਆਪਣੇ ਹੱਥਾਂ ਨਾਲ ਕੁਝ ਲਿਖਿਆ ਹੋਇਆ ਸੀ। ਸੋਨੂ ਨੇ ਚਿੱਠੀ ਪੜ੍ਹਨੀ ਸ਼ੁਰੂ ਕੀਤੀ। ਇੱਕ ਪਿਤਾ ਨੇ ਆਪਣੇ ਪੁੱਤਰਾਂ ਲਈ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੱਤੀ, ਦਿਨ ਰਾਤ ਮਿਹਨਤ ਕੀਤੀ ਤੇ ਦੌਲਤ ਕਮਾਈ। ਅੱਜ ਉਸੇ ਪਿਤਾ ਦੀ ਮ੍ਰਿਤਕ ਸਰੀਰ ਨੂੰ ਘਰ ਦੇ ਵਿਹੜੇ ਵਿੱਚ ਸੰਸਕਾਰ ਦੀ ਉਡੀਕ ਵਿੱਚ ਰੱਖਿਆ ਗਿਆ ਸੀ। ਤੁਹਾਡੇ ਲਈ ਇਸ ਤੋਂ ਸ਼ਰਮਨਾਕ ਕੀ ਹੋ ਸਕਦਾ ਹੈ? ਤੁਹਾਨੂੰ ਇੰਨੇ ਪਿਆਰ ਤੇ ਦੇਖਭਾਲ ਨਾਲ ਪਾਲਦੇ ਹੋਏ ਮੈਂ ਤੇ ਤੁਹਾਡੇ ਪਿਤਾ ਜੀ ਨੇ ਕਦੇ ਨਹੀਂ ਸੋਚਿਆ ਸੀ ਕਿ ਭਵਿੱਖ ਵਿੱਚ ਤੁਸੀਂ ਸਾਡੇ ਲਈ ਅਜਿਹਾ ਕਰੋਗੇ। ਇਹ ਚੰਗਾ ਹੈ ਕਿ ਤੁਸੀਂ ਆਪਣੇ ਪਿਤਾ ਜੀ ਦਾ ਅੰਤਿਮ ਸੰਸਕਾਰ ਨਹੀਂ ਕੀਤਾ। ਅੱਜ ਮੈਂ ਨਸੀਬ ਕੌਰ ਤੁਹਾਡੇ ਤੋਂ ਤੁਹਾਡੇ ਮਾਪਿਆਂ ਦੇ ਅੰਤਿਮ ਸੰਸਕਾਰ ਕਰਨ ਦਾ ਅਧਿਕਾਰ ਖੋਹ ਰਹੀ ਹਾਂ। ਇਹ ਬਿਹਤਰ ਹੈ ਕਿ ਇਹ ਸਰੀਰ ਕਿਸੇ ਲਈ ਲਾਭਦਾਇਕ ਹੋਵੇ ਤੇ ਮਰਦੇ ਸਮੇਂ ਵੀ ਕਿਸੇ ਨੂੰ ਜੀਵਨ ਦੇਵੇ, ਤੁਹਾਡੇ ਵਰਗੇ ਲਾਲਚੀ ਤੇ ਨਿਕੰਮੇ ਬੱਚੇ ਦੁਆਰਾ ਸੰਸਕਾਰ ਕੀਤੇ ਜਾਣ ਨਾਲੋਂ। ਤੇ ਜਿੱਥੋਂ ਤੱਕ ਪੈਸਿਆਂ ਦਾ ਸਵਾਲ ਹੈ, ਉਹ ਪੈਸਾ ਜਿਸ ਲਈ ਤੁਸੀਂ ਆਪਣੇ ਮ੍ਰਿਤਕ ਪਿਤਾ ਪ੍ਰਤੀ ਆਪਣਾ ਫਰਜ਼ ਭੁੱਲ ਗਏ ਸੀ, ਉਹ ਪੈਸਾ ਜਿਸ ਲਈ ਤੁਸੀਂ ਆਪਣੇ ਪਿਤਾ ਦੀ ਮ੍ਰਿਤਕ ਦੇਹ ਦੇ ਸਾਹਮਣੇ ਇੰਨਾ ਹੰਗਾਮਾ ਕੀਤਾ ਸੀ, ਹੁਣ ਮੇਰਾ ਇਸ 'ਤੇ ਕਾਨੂੰਨੀ ਹੱਕ ਹੈ ਤੇ ਮੈਂ ਆਪਣੇ ਉਸ ਹੱਕ ਦੀ ਵਰਤੋਂ ਕਰਦੇ ਹੋਏ ਉਹ ਪੈਸਾ ਇਸ ਸ਼ਹਿਰ ਦੇ ਸਾਰੇ ਬਿਰਧ ਆਸ਼ਰਮਾਂ ਤੇ ਅਨਾਥ ਆਸ਼ਰਮਾਂ ਨੂੰ ਦਾਨ ਕਰ ਦਿੱਤਾ ਹੈ। ਅੱਜ ਸਾਰਾ ਪੈਸਾ ਮੇਰੇ ਤੇ ਤੁਹਾਡੇ ਪਿਤਾ ਜੀ ਦੇ ਸਾਂਝੇ ਬੈਂਕ ਖਾਤੇ ਵਿੱਚੋਂ ਟਰਾਂਸਫਰ ਕੀਤਾ ਜਾਵੇਗਾ ਤੇ ਦਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਲੋਕਾਂ ਨੂੰ ਨਾ ਤਾਂ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਕਰਨ ਦਾ ਅਧਿਕਾਰ ਹੈ ਤੇ ਨਾ ਹੀ ਉਹਨਾਂ ਦੀ ਮਿਹਨਤ ਦੀ ਕਮਾਈ 'ਤੇ ਅਧਿਕਾਰ ਹੈ। ਪੱਤਰ ਪੜ੍ਹਨ ਤੋਂ ਬਾਅਦ ਤਿੰਨਾਂ ਪੁੱਤਰਾਂ ਤੇ ਨੂੰਹਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸਾਰੇ ਜ਼ਮੀਨ 'ਤੇ ਬੈਠ ਗਏ ਤੇ ਆਪਣੇ ਸਿਰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਉਹਨਾਂ ਕੋਲ ਨਾ ਤਾਂ ਆਪਣੇ ਮਾਪਿਆਂ ਦਾ ਸਹਾਰਾ ਸੀ ਤੇ ਨਾ ਹੀ ਕੋਈ ਪੈਸਾ। ਰਿਸ਼ਤੇਦਾਰਾਂ ਨੇ ਮੂੰਹ ਫੇਰ ਲਿਆ ਤੇ ਘਰ ਦੀਆਂ ਕੰਧਾਂ ਉਹਨਾਂ ਦੀਆਂ ਚੀਕਾਂ ਨਾਲ ਗੂੰਜਣ ਲੱਗ ਪਈਆਂ ਸੀ। ਥੋੜ੍ਹੀ ਦੇਰ ਵਿੱਚ ਹਸਪਤਾਲ ਤੋਂ ਇੱਕ ਹੋਰ ਐਂਬੂਲੈਂਸ ਆਈ ਤੇ ਨਸੀਬ ਕੌਰ ਦੀ ਮ੍ਰਿਤਕ ਦੇਹ ਨੂੰ ਵੀ ਹਸਪਤਾਲ ਲੈ ਗਏ। ਅਮਨਦੀਪ ਸਿੰਘ ਤੇ ਨਸੀਬ ਕੌਰ ਦੋਵੇਂ ਇਸ ਦੁਨੀਆ ਤੋਂ ਚਲੇ ਗਏ ਸਨ, ਪਰ ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਜ਼ਿੰਦਗੀ ਦਾ ਸਭ ਤੋਂ ਕੌੜਾ ਤੇ ਸਭ ਤੋਂ ਵੱਡਾ ਸਬਕ ਸਿਖਾਇਆ। ਜਾਇਦਾਦ ਦੇ ਨਾਮ 'ਤੇ ਟੁੱਟੇ ਇਸ ਪਰਿਵਾਰ ਕੋਲ ਹੁਣ ਪਛਤਾਵੇ ਦੇ ਹੰਝੂਆਂ ਤੋਂ ਇਲਾਵਾ ਕੁਝ ਨਹੀਂ ਬਚਿਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।